14 ਦਿਨ ਦਾ ਫਰਦਰ ਜਿਹੜਾ ਜੁਡੀਸ਼ੀਅਲ ਕਸਟਡੀ ਉਹਨਾਂ ਨੂੰ ਭੇਜਿਆ ਗਿਆ ਹੈ। 2 ਅਗਸਤ ਜਿਹੜੀ ਹੈ ਉਹਦੇ ਵਿੱਚ ਅਗਲੀ ਤਰੀਕ ਹੈ ਤੇ 2 ਅਗਸਤ ਨੂੰ ਹੁਣ ਦੁਬਾਰਾ ਇਹਨਾਂ ਨੂੰ ਜਿਹੜਾ ਇੱਥੇ ਵੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ।
ਕਹਿੰਦੇ ਬੜਾ ਧੱਕਾ ਕੀਤਾ ਜਾ ਰਿਹਾ, ਤੁਸੀਂ ਅੰਦਰ ਜਾਣ ਨਹੀਂ ਦਿੱਤੇ।
ਹੋਰ ਕੋਰਟ ਵਿੱਚ ਅੱਜ ਕੀ ਕੀ ਗੱਲ ਹੋਈ ਕਿ ਵਕੀਲਾਂ ਨੇ ਕਿਹਾ ਕਿ ਅੰਦਰ ਨਹੀਂ ਜਾਣ ਦਿੱਤਾ ਗਿਆ ਔਰ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ।
ਮੈਨ ਹੈਂਡਲਿੰਗ ਹੋਈ ਹੈ।
ਸਰਾਸਰ ਝੂਠ ਇਸ ਚੀਜ਼ ਉੱਤੇ ਚੱਲ ਰਿਹਾ। ਇਨ ਕੈਮਰਾ ਪ੍ਰੋਸੀਡਿੰਗਸ ਦੀ ਜਿਹੜੀ ਐਪਲੀਕੇਸ਼ਨ ਹੈ ਆਲਰੇਡੀ ਪਹਿਲਾਂ ਹੀ ਚੱਲ ਰਹੀ ਹੈ ਤੇ ਉਹਦੇ ਵਿੱਚ ਇਹਨਾਂ ਨੇ ਨੋ ਆਬਜੈਕਸ਼ਨ ਪਹਿਲਾਂ ਦਿੱਤੀ ਹੋਈ ਸੀਗੀ ਤੇ ਇਨ ਕੈਮਰਾ ਪ੍ਰੋਸੀਡਿੰਗ ਹੋ ਰਹੀ ਸੀ, ਇਹਨਾਂ ਦੀ ਆਪਣੀ ਨੋ ਆਬਜੈਕਸ਼ਨ ਇਹਨਾਂ ਵੱਲੋਂ ਦਿੱਤੀ ਹੋਈ ਸੀ। ਤੇ ਰਹੀ ਗੱਲ ਜਿਹੜੇ ਫੈਮਿਲੀ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਕੋਰਟ ਨੇ ਬਕਾਇਦਾ 15 ਮਿੰਟ ਮਿਲਣ ਦਿੱਤਾ ਉੱਥੇ ਵੀ ਆਰਡਰ। ਕੋਰਟ ਜਦੋਂ ਉਹਨਾਂ ਨੇ ਐਪਲੀਕੇਸ਼ਨ ਲਗਾਈ ਤਾਂ ਕੋਰਟ ਨੇ 15 ਮਿੰਟ ਉਹਨਾਂ ਨੂੰ ਮਿਲਣ ਵੀ ਦਿੱਤਾ, ਨਾਲ ਉਹਨਾਂ ਦੇ ਲਾਇਰਸ ਨੂੰ ਵੀ ਮਿਲਣ ਦਿੱਤਾ। ਇਹ ਬੇਬੁਨਿਆਦ ਜਿਹੜੀ ਗੱਲਾਂ ਨੇ।
ਅਗਲੀ ਪੇਸ਼ੀ ਜਿਹੜੀ ਹੈ ਉਹ ਵੀਸੀ ਦੇ ਜ਼ਰੀਏ ਕਰ ਰਹੇ ਹੋ ਕਿ ਇਨ ਪਰਸਨ ਹੀ ਰਹੇਗੀ ਜੀ?
ਇੱਕ 1000 ਏਕੜ ਦਾ ਵੀ ਜ਼ਿਕਰ ਕਰ ਰਹੇ ਨੇ, ਕਹਿੰਦੇ ਕਿ 1000 ਏਕੜ ਹੈ ਜਿਹੜਾ ਉਹ ਵੀ ਹੁਣ ਜਿਹੜਾ ਝੂਠਾ ਸਾਬਤ ਹੋਇਆ।
ਦੇਖੋ, ਸਾਰਾ ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਇਨਵੈਸਟੀਗੇਸ਼ਨ ਦੇ ਵਿੱਚ ਜੋ ਕੁਝ ਕਾਫੀ ਚੀਜ਼ਾਂ ਹੋਰ ਵੀ ਨਵੀਂ ਨਿਕਲ ਕੇ ਆਈਆਂ ਨੇ, ਜਿਸ ਟਾਈਮ ਤੇ ਜਿਸ ਸਟੇਜ ਦੇ ਉੱਤੇ ਸਾਰਾ ਕੁਝ ਆਏਗਾ ਤੇ ਤੁਹਾਨੂੰ ਪ੍ਰੋਪਰ ਸਾਰਾ
ਉਹ ਕਹਿੰਦੇ ਉਹ
ਉਹ
ਦੱਸਿਆ ਜਾਏਗਾ।
ਦੁਬਾਰਾ
ਕਹਿੰਦੇ ਵੀ ਰੇਡ
ਪੰਧੇਰ
ਦੁਬਾਰਾ ਕੋਈ ਰੇਡ ਨਹੀਂ ਕਰ
ਨਹੀਂ ਹੋ ਸਕਦੀ,
ਸਾਹਿਬ ਨੂੰ ਜਾਣ ਕੇ ਲੈ ਗਿਆ ਤੁਸੀਂ
ਸਕਦੇ, ਕੋਈ ਇਸ ਤਰੀਕੇ ਦੇ ਆਰਡਰ ਹੋਏ।
ਰੇਡ ਨਹੀਂ ਹੋ ਸਕਦੀ।
ਭੜਕਾਉਣ ਲਈ, ਕੀ ਕਹੋਗੇ?
ਦੇਖੋ, ਸਾਰਾ ਕੁਝ ਬੇਬੁਨਿਆਦ ਜਿਹੜਾ ਇਹਨਾਂ ਦਾ ਚੱਲਦਾ ਪਿਆ ਕਿ ਹਰ ਚੀਜ਼ ਦੇ ਵਿੱਚ ਬਸ ਆਬਜੈਕਸ਼ਨ ਹੀ ਕਰਨੀ ਹੈ, ਕਿ ਜਦੋਂ ਕੁਝ ਹੋਰ ਨਹੀਂ ਮਿਲਦਾ ਪਿਆ ਤਾਂ ਇਹੀ ਚੀਜ਼ਾਂ ਕਰਨੀਆਂ ਨੇ।
ਪੰਧੇਰ ਸਾਹਿਬ ਨੂੰ
ਇਹੀ ਸੇਮ ਚੱਲਦਾ ਪਿਆ, ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਕੁਝ ਨਿਕਲ ਕੇ ਆਇਆ। ਰੇਡਸ ਜਿਹੜੀਆਂ ਨੇ ਚੱਲ ਸਕਦੀਆਂ ਨੇ, ਕੋਰਟ ਦੇ ਆਰਡਰਸ ਨੇ, ਕੋਰਟ ਦੇ ਆਰਡਰ ਦੇ ਉੱਤੇ ਜੋ ਕੁਝ ਵੀ ਜੇ ਸਰਚ ਵਾਰੰਟਸ ਹੈ, ਇਵੈਲੂਏਸ਼ਨ ਦੇ ਲਈ ਸਭ ਕੁਝ ਕੋਰਟ ਦੇ ਆਰਡਰ ਲਿੱਤੇ ਜਾਂਦੇ ਨੇ ਤੇ
ਉਹ ਕਹਿੰਦੇ ਦੋ
ਅਗਲਾ ਹੁਣ
ਕੋਰਟ ਆਰਡਰ ਕਰਕੇ।
ਹਾਰਡਕੋਰ ਬੰਦਿਆਂ ਨਾਲ ਪਾਇਆ ਗਿਆ, ਇਹਨਾਂ ਨੂੰ ਦੋ ਹਾਰਡਕੋਰ ਬੰਦਿਆਂ ਨਾਲ ਪਾਇਆ ਗਿਆ, ਕੀ ਕਹੋਗੇ?
ਵੀਸੀ ਦੇ ਜ਼ਰੀਏ ਕਰੋਗੇ ਕਿ ਇਨ ਪ੍ਰੈਜ਼ੈਂਟ ਹੀ ਪੇਸ਼ ਹੋਣ ਨੂੰ ਕਿਹਾ ਜੀ?
ਇੱਕ ਨਾ ਬੋਲੋ ਨਾ।
ਦੇਖੋ, ਕੁਝ ਨਹੀਂ, ਉਹਨਾਂ ਦੀ ਐਪਲੀਕੇਸ਼ਨਾਂ ਪੈਂਡਿੰਗ ਨੇ, ਬਸ ਬੇਬੁਨਿਆਦ ਜਿਹੜੇ ਇਲਜ਼ਾਮ ਨੇ, ਬਸ ਜਦੋਂ ਕੁਝ ਮੈਰਿਟ ਦੇ ਉੱਤੇ ਨਹੀਂ ਹੁੰਦਾ ਤਾਂ ਇਹੋ ਜਿਹੀ ਚੀਜ਼ਾਂ ਹੀ
ਇੱਕ ਸਡੋਮੀ ਜਾਂ ਇੱਕ ਦੂਜਾ ਹੈਗਾ ਕ੍ਰਿਮੀਨਲ।
ਕਹਿੰਦੇ
ਆਉਂਦੀਆਂ ਨੇ।
ਅਗਲੀ ਜਿਸ ਤਰੀਕੇ ਦੇ ਨਾਲ ਸਿਕਿਉਰਿਟੀ ਹੈ, ਜਾਂ ਕੋਈ
ਪੁਲਿਸ ਵਾਲੇ ਅੱਜ ਚਿੱਟੀ ਵਰਦੀ, ਚਿੱਟੇ ਕੱਪੜੇ, ਕੁੜਤੇ ਪਜਾਮੇ ਔਰ ਨੀਲੀਆਂ ਪੱਗਾਂ ਦੇ ਵਿੱਚ ਉੱਥੇ ਪੇਸ਼ ਕੀਤੇ ਗਏ ਸੀਗੇ।
ਦੇਖੋ, ਸਿਕਿਉਰਿਟੀ ਦਾ ਲਾਅ ਐਂਡ ਆਰਡਰ ਸਿਕਿਉਰਿਟੀ ਦੇਖਣ ਦਾ ਜਿਹੜਾ ਸੀਗਾ ਐਸਐਸਪੀ ਸਾਹਿਬ ਨੇ ਦੇਖਣਾ ਸੀ ਤੇ he was present in the court, ਤੇ ਉਹਨਾਂ ਨੂੰ ਜਦੋਂ ਕੋਰਟ ਦੇ ਵਿੱਚ ਜੋ ਕੁਝ ਹੋਇਆ ਕੋਰਟ ਦੇ ਅੰਦਰ ਹੋਇਆ, ਕੋਰਟ ਨੇ ਪੁੱਛਿਆ ਵੀ ਤਾਂ ਉਹਨਾਂ ਨੇ ਕਿਹਾ ਵੀ ਸਾਰਾ ਪ੍ਰੋਪਰ ਜਿਹੜਾ ਸਿਕਿਉਰਿਟੀ ਅਰੇਂਜਮੈਂਟ ਕੀਤਾ ਹੋਇਆ।
ਯਾਰ ਜੋਸ਼ੀ ਜੀ ਆ ਰਹੇ ਵਿੱਚ ਯਾਰ, ਦੇਖ ਰਹੇ ਹੋ ਯਾਰ।
ਹੁਣ ਜੇ ਤੁਸੀਂ ਅਨਨੈਸੈਸਰੀ ਆਬਜੈਕਸ਼ਨਸ ਹੀ ਕ੍ਰੀਏਟ ਕਰਨੀਆਂ ਨੇ, ਸੀਨਸ ਕ੍ਰੀਏਟ ਕਰਨੇ ਹੈ ਜਸਟ ਫॉर ਪਬਲਿਸਿਟੀ ਸਟੰਟ, ਤਾਂ ਫਿਰ ਉਹ ਚੀਜ਼ ਗਲਤ ਹੈ। ਤਾਂ ਉਹਦੇ ਵਿੱਚ ਕੋਰਟ ਦੇ ਸਾਹਮਣੇ ਜੋ ਕੁਝ ਹੋਇਆ, ਕੋਰਟ ਨੇ ਆਪਣਾ ਸਾਰਾ ਕੁਝ
ਕਿਆ ਤੁਹਾਨੂੰ ਲੱਗਦਾ ਹੈ
ਕਹਿੰਦੇ
ਦੇਖ ਕੇ
ਕਿ ਆਪ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਵੀ ਅਗਲੀ ਵਾਰ ਪੇਸ਼ ਕੀਤਾ ਜਾਏਗਾ ਇਸ ਤਰੀਕੇ ਦੇ ਸਿਕਿਉਰਿਟੀ?
ਮੱਛਰ ਲੜ ਰਹੇ ਆ, ਮੱਛਰ ਲੜ ਰਹੇ ਆ।
ਬਿਲਕੁਲ ਕੀਤਾ ਹੈ, ਬਿਲਕੁਲ ਬਿਲਕੁਲ ਦੇਖ ਕੇ ਕੋਰਟ ਦੇ ਵਿੱਚ ਇਹੀ ਕੀਤਾ ਗਿਆ ਵੀ ਜੋ ਪ੍ਰੋਵੀਜ਼ਨ ਹੈਗੀ ਹੈ, ਜੇ ਨੈਕਸਟ ਡੇਟ ਦੇ ਉੱਤੇ ਦੇਖਿਆ ਜਾਏਗਾ ਕਿ ਵੈਦਰ ਸੋਪਤੀ ਸਾਹਿਬ ਕਹਿੰਦੇ
ਸੋਪਤੀ ਸਾਹਿਬ ਕਹਿ ਰਹੇ ਨੇ 1000
ਉਹਨਾਂ ਤੋਂ
ਫਾਰਮ ਹਾਊਸ ਕੋਲ
ਏਕੜ
ਪੂਰੀ ਕਰ ਲੈਣਾ ਵੀਸੀ ਵਾਲੇ
ਮੂਵ ਕਰਾਂਗੇ।
22 ਤਰੀਕ ਨੂੰ ਕਿਹੜੀ, 22 ਤਰੀਕ ਨੂੰ ਕਿਹੜੀ ਜਿਹੜੀ ਐਪਲੀਕੇਸ਼ਨ?
ਸਰ 22 ਤਰੀਕ ਨੂੰ ਇਹਨਾਂ ਨੇ ਇੱਕ ਬੇਲ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ, ਉਹਦੀ ਡੇਟ ਹੈਗੀ ਹੈ ਤੇ ਉਹ ਤੋਂ ਇਲਾਵਾ ਦੋ ਤਿੰਨ ਹੋਰ ਐਪਲੀਕੇਸ਼ਨ ਇਹਨਾਂ ਵੱਲੋਂ ਫਾਈਲਡ ਹੈਗੀਆਂ ਨੇ।
ਕਿਹੜੀ ਕਿਹੜੀਆਂ ਨੇ?
ਉਹਦੇ ਵਿੱਚ ਇਹਨਾਂ ਨੇ ਕੁਝ ਰਿਕਾਰਡ ਕਾਲ ਕੀਤਾ ਹੋਇਆ ਹੈ ਤੇ ਇੱਕ ਬੈਰਕ ਚੇਂਜ ਦੀ ਐਪਲੀਕੇਸ਼ਨ ਹੈ, ਉਹ 22 ਤਰੀਕ ਨੂੰ।
ਉਹ 22 ਨੂੰ ਹੋਣਾ।
ਠੀਕ ਹੈ, thank you ਜੀ।
ਸਰ, ਉਹ ਅੱਗੇ ਉਸ ਟਾਈਮ ਤੇ ਦੇਖਿਆ ਜਾਏਗਾ।
ਹੈ ਪੋਸਿਬਿਲਿਟੀ ਕਿ ਵੀਡੀਓ
ਠੀਕ ਠੀਕ ਠੀਕ।